ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਲਵਸ਼ਿੰਦਰ ਸਿੰਘ ਡੱਲੇਵਾਲ ਦੇ ਨਿਵਾਸ ਤੇ ਇਕੱਠੇ ਹੋਏ ਹਾਂ, ਜਿੱਥੇ ਸਾਨੂੰ ਬੜਾ ਮਾਣ ਮਹਿਸੂਸ ਹੋਇਆ ਕਿ ਉਹਨਾਂ ਵੱਲੋਂ ਸਿੱਖ ਸੰਘਰਸ਼ ਉੱਪਰ ਲਿਖੀ ਗਈ ਹੈ ਪੁਸਤਕ, ਜਿਹੜੀ ਸੰਘਰਸ਼ ਦਾ ਦੌਰ ਅੱਖੀਂ ਵੇਖਿਆ ਹੱਡੀਂ ਹੰਢਾਇਆ ਦੌਰ ਪੁਸਤਕ ਜਿਹੜੀ ਆ ਉਹਨਾਂ ਨੇ ਕਲਮਬੰਦ ਕੀਤਾ ਹੈ, ਇਤਿਹਾਸਕ ਦਸਤਾਵੇਜ਼ ਬਣਾਏ ਨੇ। ਇਹ ਗੱਲ ਹਕੀਕਤ ਹੈ ਕਿ ਸਿੱਖਾਂ ਨੇ ਇਤਿਹਾਸ ਪੁਰਾਤਨ ਵੀ ਸਿਰਜਿਆ, ਮੌਜੂਦਾ ਵੀ ਸਿਰਜਿਆ, ਪਰ ਬਹੁਤ ਘੱਟ ਕਲਮਾਂ ਇਸ ਤਰ੍ਹਾਂ ਦੀਆਂ ਹੋਈਆਂ ਨੇ ਜਿਨ੍ਹਾਂ ਨੇ, ਸਿੱਖ ਕਲਮਾਂ ਨੇ ਨਿਰਪੱਖਤਾ ਦੇ ਨਾਲ ਸਹੀ ਜਿਹੜਾ ਉਹਨੂੰ ਇਤਿਹਾਸਕ ਦਸਤਾਵੇਜ਼ ਤਿਆਰ ਕੀਤੇ ਨੇ। ਉਹਨਾਂ ਵਿੱਚੋਂ ਇੱਕ ਲਿਖਤ ਜਿਹੜੀ, ਇੱਕ ਕਲਮ ਜਿਹੜੀ ਆ ਭਾਈ ਲਵਸ਼ਿੰਦਰ ਸਿੰਘ ਜੀ ਡੱਲੇਵਾਲ ਦੀ, ਜਿਨ੍ਹਾਂ ਨੇ ਇਸ ਮੌਜੂਦਾ ਸੰਘਰਸ਼ ਨੂੰ ਹੰਢਾਇਆ ਵੀ ਹੈ ਤੇ ਇਸ ਨੂੰ ਦੇਖਿਆ ਵੀ ਹੈ। ਜਰਨੈਲਾਂ ਦਾ ਨਿੱਘ ਵੀ ਮਾਣ ਹੈ ਉਹਨਾਂ ਦਾ, ਆਪ ਹਥਿਆਰਬੰਦ ਸੰਘਰਸ਼ ਦੇ ਵਿੱਚ ਉਹਨੇ ਸੇਵਾਵਾਂ ਵੀ ਨਿਭਾਈਆਂ ਨੇ। ਕਲਮਬੰਦ ਕਰਕੇ ਇਸ ਸਮੁੱਚੇ ਇਤਿਹਾਸ ਦੇ ਵਰਤਾਰੇ ਨੂੰ ਆਉਣ ਵਾਲੇ ਭਵਿੱਖ ਲਈ ਇਹ ਕਿਤਾਬ ਇੱਕ ਚਾਨਣ ਮੁਨਾਰਾ, ਜਿਸ ਤੋਂ ਸੇਧ ਲੈ ਕੇ ਰਹਿੰਦੇ ਸੰਘਰਸ਼ ਦੀ ਪ੍ਰਾਪਤੀ ਲਈ ਆਪਣੇ ਉਹਨਾਂ ਸ਼ਹੀਦਾਂ ਤੋਂ ਸੇਧ ਲੈ ਕੇ ਅਸੀਂ ਇਸ ਮੰਜ਼ਿਲ ਨੂੰ ਸਿੱਖ ਕੌਮ ਜਿਹੜੀ ਆ ਉਹ ਪ੍ਰਾਪਤ ਕਰੇਗੀ। ਅੱਜ ਅਸੀਂ ਇਸ ਗੱਲ ਦੀ ਇਹਨਾਂ ਨੂੰ ਵਧਾਈ ਵੀ ਦਿੰਦੇ ਹਾਂ, ਜਿੱਥੇ ਇਹਨਾਂ ਨੇ ਇਹ ਸਾਰੇ ਵਰਤਾਰੇ ਨੂੰ, ਇਸ ਸਾਰੀ ਸੰਘਰਸ਼ ਦੀ ਉਸ ਹੰਢਾਏ ਨੂੰ, ਹੱਡੀਂ ਹੰਢਾਏ ਸੰਘਰਸ਼ ਨੂੰ ਸੰਗਤਾਂ ਰੂਬਰੂ ਕੀਤਾ। ਦਿਲ ਦੀਆਂ ਗਹਿਰਾਈਆਂ ਵਿੱਚੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਅਰਦਾਸ ਕਰਦੇ ਹਾਂ, ਗੁਰੂ ਕਿਰਪਾ ਕਰੇ, ਇਹਨਾਂ ਦੀ ਕਲਮ ਨੂੰ ਹੋਰ ਬਲ, ਉੱਦਮ, ਹਿੰਮਤ ਬਖਸ਼ੇ ਕਿ ਸੱਚ ਲਿਖ ਕੇ ਸਿੱਖ ਕੌਮ ਦੇ ਉਸ ਮਾਣ ਮੱਤੇ ਇਤਿਹਾਸ ਨੂੰ ਹੋਰ ਸੰਗਤਾਂ ਤੱਕ ਪਹੁੰਚਾਉਣ ਦਾ ਯਤਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।